ਵੋਟ ਆ ਦੇ ਗੇ ਦੇਖੀ ਬਲੇ ਮੇਰਾ ਨਾਮ ਗੁਰਿੰਦਰ ਸਿੰਘ ਹੈ ਜੀ ਕਿਹੜਾ ਪਿੰਡ ਹੈ ਪਿੰਡ ਧਰਮਾਬਾਦ ਹੈ ਸਾਰੇ ਇਦਾਂ ਹੈ ਰਾਤੀ ਕੋਈ ਕਰੀਬ 10 ਵਜੇ ਦੇ ਕਰੀਬ ਦੁਵਾੜੀ ਦਾ ਅਧਿਆੜਾ ਹੋਣ ਕਰਕੇ ਵੀ ਮਤਲਬ ਕਾਫੀ ਸਾਰੇ ਪਰਿਵਾਰ ਪਟਾਕੇ ਵਗੈਰਾ ਚਲਾ ਰਹੇ ਸੀ ਇਸ ਡੇਰੇ ਵਾਲੇ ਵੀਰ ਸਾਡੇ ਜਿਹੜੇ ਇਹ ਵੀ ਇਹਨਾਂ ਦੇ ਬੱਚੇ ਵੀ ਪਟਾਕੇ ਪਟੋਕੇ ਵਗੈਰਾ ਚਲਾ ਰਹੇ ਉਹਦੇ ਵਿੱਚ ਇਹਨਾਂ ਨੇ ਪਤਾ ਨਹੀਂ ਕੱਲ ਕਿਤੇ ਉਹ ਗੰਧਕ ਪਟਾਸ਼ੀ ਕਿਤੇ ਲਿਆਦੀ ਤੇ ਉਹ ਕਿਤੇ ਜਿਆਦਾ ਕੁਆਂਟੀਟੀ ਚ ਮਤਲਬ ਕਿਹੇ ਦੁਕਾਨਦਾਰ ਨੇ ਬੇਵਕੂਫੀ ਨਾਲ ਇਹਨਾਂ ਨੂੰ ਦਿੱਤੀ ਆ ਵੀ ਜੇ ਬੱਚੇ ਮੰਗਣ ਗਏ ਆ ਤੇ ਤੁਸੀਂ ਉਹਨਾਂ ਨੂੰ ਕੁਆਂਟੀਟੀ ਥੋੜੀ ਦੋ ਉਹ ਬਹੁਤ ਜਿਆਦਾ ਕੁਆਂਟੀਟੀ ਹੋਣ ਕਰਕੇ ਪਤਾ ਨਹੀਂ ਇਹਨਾਂ ਕੋ ਕਿਵੇਂ ਹਾਸਾ ਜਾਓ ਇਹਨਾਂ ਦੀ ਕਿਸ ਗਲਤੀ ਕਾਰਨ ਉੱਤੇ ਬਲਾਸਟ ਹੋਇਆ ਵਾ ਉਹਦੇ ਨਾਲ ਜੀ ਬੜੇ ਸੱਤ ਜੀ ਇਹਨਾਂ ਦੇ ਜੀ ਘਟੂ ਘਟ ਇੰਜਰ ਹੋਇਆ ਤੇ ਇੰਜਰ ਇੰਨੇ ਜ਼ਿਆਦਾ ਹੋਇਆ ਵੀ ਇੱਕ ਬੱਚੇ ਦੀਆਂ ਦੋਨੋਂ ਬਾਹਾਂ ਹੀ ਮਤਲਬ ਉੱਡ ਗਈਆਂ ਨੇ ਤੇ ਦੂਸਰੇ ਬੱਚੇ ਦਾ ਵੀ ਸ਼ਾਮ ਸਿੰਘ ਦੇ ਦੋਵੇਂ ਬੇਟੇ ਆ ਉਹਦੇ ਦੂਸਰੇ ਬੇਟੇ ਦੀ ਵੀ ਬਾਹ ਇੱਕ ਦੇ ਚਵਾੜਾ ਉੱਡ ਗਿਆ ਤੇ ਦੂਜੇ ਬੱਚੇ ਆ ਜਿਹੜੇ ਉਹਨਾਂ ਦੀ ਨਜ਼ਰਾਂ ਜਾ ਚੁੱਕੀਆਂ ਨੇ ਦੋ ਬੱਚੇ ਲਗਭਗ ਡਾਕਟਰ ਸਾਹਿਬ ਨੇ ਇੱਕ ਦਾ ਤਾਂ ਜਵਾਬ ਹੀ ਦੇ ਦਿੱਤਾ ਵੀ ਮਤਲਬ ਤੇ ਹੁਣ ਉਹ ਸਵੇਰ ਮਤਲਬ ਆਧੇ ਹੀ ਹਮਰਾਸ਼ਰ ਦਾਖਲ ਨੇ ਆਇਆ ਕੱਕੜ ਹਸਪੀਟਲ ਨੇ ਦੋ ਬੱਚੇ ਦੋ ਬੱਚੇ ਆ ਉਹ ਮੈਂ ਆਪਣਾ ਵੱਲੇ ਨਹੀਂ ਸਾਰੇ ਰਿਸ਼ਤੇਦਾਰ ਜਿਉਂ-ਜਿਉਂ ਸੁਣਦੇ ਨੇ ਕੁਝ ਰਾਤ ਦੀਆਂ ਜਿਹੜਾ ਇਤਿਹਾਸ ਵਿੱਚ ਹੋਏ ਉਹਨਾਂ ਚ ਰਿਸ਼ਤੇਦਾਰ ਵੀ ਆ ਗਏ ਨਹੀਂ ਜੀ ਹਾਂਜੀ ਉਹਨਾਂ ਚ ਦੋ ਬੰਦੇ ਲੜਕੇ ਦੇ ਜੀਜਾ ਜੀ ਨੇ ਦੋ ਜੀ ਇੱਕ ਪਿੰਡ ਚੰਗੀਪਨਵਾਤੋਂ ਇੱਕ ਮੋਗਲਿਆਂ ਵਾਲ ਪਿੰਡ ਆ ਜੀ ਬਟਾਲੇ ਦੇ ਲਾਗੇ ਉਤੋਂ ਆ ਜੀ ਬਹੁਤ ਜ਼ਿਆਦਾ ਸੀਰੀਅਸ ਬਹੁਤ ਜ਼ਿਆਦਾ ਜੀ ਇੱਕ ਜਿਹੜਾ ਇਹਨਾਂ ਦਾ ਮਹਿਮਾਨ ਆ ਮੋਗਲਿਆਂ ਚ ਨੀ ਵਾਲਾ ਉਹਦੀ ਨਜ਼ਰ ਦਾ ਮਤਲਬ ਡਾਕਟਰ ਸਾਹਿਬ ਨੇ ਡਰਾਇਆ ਸਾਹਿਬ ਨੇ ਮਤਲਬ ਉਹ ਮੁਸਕਰਿਆ ਇਸ ਬੰਦੇ ਕੋਲ ਪੁਲਿਸ ਨੂੰ ਸੂਚਿਤ ਵਗੈਰਾ ਕੀਤਾ ਹੁੰਦਾ ਜੀ ਪਲੀਜ਼ ਨੂੰ ਜੀ ਹੁਣ ਖਬਰ ਜਿਹੜੇ ਮਿਲੀ ਹੈ ਮਤਲਬ ਕਿਉਂਕਿ ਰਾਤ ਤੇ ਪਰਿਵਾਰ ਬਹੁਤ ਕ੍ਰਿਟੀਕਲ ਹਾਲਤ ਵਿੱਚ ਮਤਲਬ ਲੈ ਕੇ ਚੱਲ ਗਏ ਤੇ ਜਿਹੜੇ ਮੋਦਬਰ ਨੂੰ ਵੀ ਜਿਵੇਂ ਸਾਨੂੰ ਪਤਾ ਲੱਗਾ ਪਰਸਨਲ ਬਾਡੀ ਮਤਲਬ ਹੈਗਾ ਵੀਰ ਜੀ ਦਾ ਨੇੜਤਾ ਤੇ ਉਹਨਾਂ ਨੇ ਉਹਨਾਂ ਨੂੰ ਫੋਨ ਕੀਤਾ ਤੇ ਅਸੀਂ ਵੀ ਰਾਤ ਹੀ ਹਸਪੀਟਲ ਹੀ ਚੱਲ ਗਏ ਆ ਤੇ ਆਈਵੀ ਆਈ ਉੱਥੇ ਹਸਪੀਟਲ ਜਿੱਥੇ ਆਪਾਂ ਉਹਨਾਂ ਨੂੰ ਦਾਖਲ ਕਰਾਇਆ ਸੀ ਉਹਨਾਂ ਸਵੇਰੇ ਜਵਾਬ ਦੇ ਕੇ ਤੇ ਦੂਸਰੇ ਹਫਤੇ ਨਾਲ ਸ਼ਿਫਟ ਕਰਤਾ ਜੀ ਸਰ ਲੱਗਦਾ ਕਿ ਜਿਹੜੇ ਦੁਕਾਨਦਾਰ ਨੇ ਇਹ ਦਿੱਤੀ ਹੈ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਬਿਲਕੁਲ ਹੋਣੀ ਚਾਹੀਦੀ ਹੈ ਜੀ ਦੁਕਾਨਦਾਰ ਸਮਝਦਾਰ ਹੋਣਾ ਚਾਹੀਦਾ ਪਹਿਲੀ ਗੱਲ ਜੇ ਉਹਦੇ ਕੋਲ ਲਾਇਸੈਂਸ ਹੈ ਤੇ ਬੱਚੇ ਲੈਣ ਗਏ ਆ ਤੇ ਬੱਚਿਆਂ ਨੂੰ ਇਨੀ ਕੁਆਂਟੀਟੀ ਚ ਬੱਚੇ ਕੋ ਥੋੜਾ ਲਾਇਸੈਂਸ ਹੀ ਇਹ ਅਹੀ ਤੇ ਬਿਲਕੁਲ ਚਾਹਾਂਗੇ ਸਾਡਾ ਸਾਰਾ ਨਗਰੀ ਚਾਊਗਾ ਨਗਰ ਕੀ ਸਾਰੇ ਬੁੱਧੀਜੀਵੀ ਲੋਕ ਚਾਹਣਗੇ ਵੀ ਐਵੇਂ ਖੁੱਲੇ ਆਮ ਤੁਸੀਂ ਜਿਹੜੀ ਮਰਜ਼ੀ ਚੀਜ਼ ਵਿੱਚ ਸੱਤ ਜੀਵ ਥੋੜੇ ਨਹੀਂ ਹੁੰਦੇ ਜੀ ਸਾਰਾ ਘਰ ਖਾਲੀ ਹੋ ਗਿਆ ਔਰ ਇਹਨਾਂ ਦੀ ਮਾਲੀ ਹਾਲ ਦੇ ਨਹੀਂ ਕਮਜ਼ੋਰ ਹੈ ਕਿ ਮਤਲਬ ਇਲਾਜ ਕਿਵੇਂ ਆਈ ਨਹੀਂ ਸਕਦੇ ਸਰ ਇੱਥੇ ਕੋਈ ਲੇਡੀਜ਼ ਵੀ ਹੈ ਗਿਆ ਸੀ ਜਿਹੜੇ ਵੀ ਹਾਂਜੀ ਇੱਕ ਲੇਡੀ ਜੇ ਲੜਕੇ ਦੀ ਮਾਤਾ ਜੀ ਗੁਰਨਾਮ ਸਿੰਘ ਦੀ ਕਰਵਾਈ ਆ ਇੱਕ ਉਹਨਾਂ ਦੀ ਬੇਟੀ ਆ ਜੀ ਤੇ ਉਹਦੀ ਵੀ ਲੱਤ ਤੇ ਇੰਜਰੀ ਆ ਤੇ ਮਤਲਬ ਕਰਦੀ ਉਹਨਾਂ ਦੇ ਤਾਂ ਕਾਫੀ ਆ ਤੇ ਬੱਚਿਆਂ ਦੇ ਤਾਂ ਬਹੁਤ ਜ਼ਿਆਦਾ ਹੀ ਆ ਜੀ ਉਹ ਤੇ ਮਤਲਬ ਸਤਗੁਰੂ ਆ ਕਿਰਪਾ ਕਰਨ ਵੀ ਉਹਨਾਂ ਦੀ ਜਾਨ ਬਚੇ ਜਦੋਂ ਸਰ ਬਲਾਸਟ ਬਲਾਸਟ ਦੇ ਕਿੰਨੇ ਕਿ ਜਿਹੜੇ ਧਮਕੇ ਜਿਹੜੇ ਪਿੰਡ ਤੇ ਜਿਹੜੇ ਸਨ ਸਰ ਬਲਾਸਟ ਅੱਖੀਂ ਵੇਖਣ ਵਾਲਿਆਂ ਦੇ ਤੇ ਮਤਲਬ ਇੰਨਾ ਹੈਗਾ ਜੇ ਵੀ ਇਥੇ ਚੀਥੜੇ ਉੱਡੇ ਅਸੀਂ ਵੀ ਮਤਲਬ ਜਦੋਂ ਪਹੁੰਚੇ ਆ ਉੱਥੇ ਸਾਰਾ ਕੁਝ ਇੱਥੇ ਹੀ ਤੇ ਬਹੁਤ ਬੁਰੀ ਹਾਲਤ ਦੀ ਐਨੀ ਜ਼ਿਆਦਾ ਵੀ ਮਤਲਬ ਅੰਗ ਉੱਡ ਚੁੱਕੇ ਤੇ ਕੰਦਾ ਨਾਲ ਤੁਸੀਂ ਇੱਥੇ ਵੇਖ ਸਕਦੇ ਹੋ ਕਾ ਵੀ ਟੁਕੜੇ ਇੱਥੇ ਵੀਰੇ ਦੇ ਪੱਟੇ ਵੀ ਹੋਏ ਆ ਕੁਝ ਟੁਕੜਿਆਂ ਦਾ ਨੁਕਸਾਨ ਵੀ ਹੋਇਆ ਕਿ ਮਤਲਬ ਇਧਰ ਉਧਰ ਖਿਲਰ ਖਿਲਰ ਗਏ ਤੇ ਬਹੁਤ ਜ਼ਿਆਦਾ ਹੀ ਬੁਰੀ ਹਾਲਤ ਹੈ ਜੀ ਦੇਖਣਯੋਗ ਨਹੀਂ ਹਾਲਤ ਐਨੀ ਤਰਸਯੋਗਿਆ ਕੀ ਮੰਗ ਕਰਦੇ ਆ ਪ੍ਰਸ਼ਾਸਨ ਨੂੰ ਅਸੀਂ ਇਹੋ ਮੰਗ ਕਰਨੇ ਆ ਜੀ ਜਿਹੜੀ ਤੇ ਇਹ ਐਨੀ ਕੁਆਂਟੀਟੀ ਚ ਜਿਹੜੀ ਬੱਚਿਆਂ ਨੂੰ ਦੇ ਦਿੱਤੀ ਆ ਵੇਖੋ ਕੋਈ ਵੀ ਦੁਕਾਨਦਾਰ ਆ ਉਹਦੇ ਕੋਈ ਜਰੀਲੀ ਦਵਾਈ ਬੱਚੇ ਨੂੰ ਜਾਂ ਸਿਆਣੇ ਨੂੰ ਨਹੀਂ ਦਿੰਦਾ ਕੱਲਾ ਵੇਖ ਕੇ ਜੀ ਤੇ ਇਹ ਇੰਨੀ ਕੁਆਂਟੀਟੀ ਜੇ ਤੁਸੀਂ ਉਹਨੂੰ ਪਟਾਜ ਕਹਿੰਦੇ ਕਿ ਦੇ ਦਿੱਤੀ ਵੇਡਾ ਵੱਡਾ ਬਲਾਸਟ ਹੋ ਜੇ 30 ਫੁੱਟ ਤੇ ਜਾ ਕੇ ਸਰ ਸ਼ੀਸ਼ੇ ਟੁੱਟ ਗਏ ਤੁਸੀਂ ਵੇਖੋ ਕਿੰਨੀ ਉਹਦੀ ਪਾਵਰ ਹੋਊਗੀ ਇਹਦੀ ਜਾਂਚ ਹੋਣੀ ਚਾਹੀਦੀ ਆ ਵੀ ਇਹ ਕਿੰਨੇ ਦਿੰਦਾ ਵਾ ਉਹਨਾਂ ਦੇ ਅੰਗ ਵੀ ਦੂਰ ਦੂਰ ਤੱਕ ਆਂਗ ਉਹਨਾਂ ਦੇ ਖਿਲਰੇ ਆ ਮਤਲਬ ਇੰਨੀ ਬੁਰੀ ਹਾਲਤ ਨਾਲ ਦੇ ਪਰਿਵਾਰ ਦਾ ਬਹੁਤ ਬੁਰਾ ਹਾਲ ਆ ਜੀ ਮਤਲਬ ਇਹ ਕਾਰਵਾਈ ਹੋਣੀ ਚਾਹੀਦੀ ਆ ਸਖਤ ਤੋਂ ਸਖਤ ਹੋਣੀ ਚਾਹੀਦੀ ਆ ਸਰ ਕੀ ਨਾਜੀ ਆਪਣਾ ਮੇਰਾ ਨਾਮ ਜਤਿੰਦਰ ਪਾਲ ਸਿੰਘ ਆ ਮੈਂ ਹਸਾਮ ਕਜ਼ਰਪੰਚੇ ਸਰ ਜਿਹੜਾ ਰਿਹਾ ਅਪਿਹਾਸ ਹੋਇਆ ਤੁਸੀਂ ਹਸਪੀਟਲ ਹੋ ਗਏ ਕਿਵੇਂ ਦੇ ਹਾਲਾਤ ਹੈ ਮਤਲਬ ਬਹੁਤ ਨਾਜਿਕ ਹਾਲਾਤ ਕਿਉਂਕਿ ਉਹਦੇ ਵਿੱਚ ਦੋ ਜਣੇ ਉਹ ਤੇ ਕ੍ਰਿਟੀਕਲ ਨੇ ਇੱਕ ਦੇ ਹੱਥ ਬਿਲਕੁਲ ਦੋਵੇਂ ਲੱਤ ਗਏ ਇੱਕ ਦੀਆਂ ਜਬਾੜੀਆਂ ਉੱਡ ਗਏ ਇੱਕ ਲੜਕੀ ਆ ਉਹਦੀਆਂ ਲੱਤਾਂ ਦੇ ਵੱਜਿਆ ਇੱਕ ਇਹਨਾਂ ਦੀ ਮਦਰ ਆ ਉਹਨਾਂ ਦੀ ਲੜਕੀ ਦੀ ਉਹਨਾਂ ਦੇ ਨਾ ਨਸਿਰ ਕਾ ਸਰ ਬੇਕਾਟਾ ਹਸਪੀਟਲ ਆ ਦੋ ਇਸ ਘਰ ਦੇ ਜਵਾਈ ਨੇ ਉਹ ਟੋਟਲੀ 7 ਜਣੇ ਨੇ ਜਿਵੇਂ 5 ਜੈਂਟਸ ਨੇ ਤੇ 2 ਲੇਡੀਜ਼ ਨੇ ਖਾਸ ਅਸਰ ਕਾਰਨ ਕੀ ਰਿਹਾ ਵੀ ਹੈ ਕਾਰਨ ਟੋਟਲੀ ਤਾਂ ਆਪਾਂ ਇਹੋ ਮੰਨੀਆਂ ਕਿ ਆਪਣਾ ਨੈਗਲੀਜੈਂਸ ਵੇਚਣ ਵਾਲਿਆਂ ਦੀ ਵੀ ਆ ਤੇ ਇਹ ਬੱਚੇ ਸੀਗੇ ਇਹਨਾਂ ਦੀ ਵੀ ਕਿਉਂਕਿ ਸਿਆਣੇ ਜਿਹੜੇ ਪਰਿਵਾਰ ਦੇ ਜੀਵ ਹੋ ਸੌਂਗੇ ਆ ਇਹ ਬੱਚੇ ਕਿਤੇ ਜਾ ਕੇ ਪਤਾ ਨਹੀਂ ਲੈ ਗਏ ਆ ਇਹਦਾ ਮਤਲਬ ਕਿ ਖੁੱਲਿਆਂ ਵੇਖਦਾ ਤੇ ਫੇਲਿਅਰ ਆਫ ਐਡਮਿਨਿਸਟ੍ਰੇਸ਼ਨ ਕਿਉਂਕਿ ਇਹ ਜਿਹੜੀਆਂ ਚੀਜ਼ਾਂ ਇੰਨੀਆਂ ਖੁੱਲਿਆਂ ਵੇਕਦੀਆਂ ਤੇ ਫਿਰ ਬੱਚੇ ਜਿਹੜੇ ਉਹ ਮਾਂ ਪਿਓ ਨੂੰ ਪੁੱਛ ਕੇ ਤੇ ਲਿਉਂਦੇ ਨੇ ਉਹ ਫਿਰ ਜੇ ਲੈ ਆਏ ਨੇ ਤੇ ਇਹਦਾ ਮਤਲਬ ਕਿ ਹੰਦਸਟੇਕੰ ਦਾ ਫੇਲਰ ਵੀ ਬਰਾਬਰੀ ਜ਼ਿੰਮੇਵਾਰ ਹੈ ਜਿੱਨਾ ਕਿ ਇਹਨਾਂ ਦਾ ਵੇਚਣਾ ਲੱਗਦਾ ਹੁੰਦਾ ਤਾਂ ਕਾਰਵਾਈ ਹੁਣ ਜੇ ਦੀ ਫੁੱਲ ਬਿਲਕੁਲ ਵੇਚਣ ਵਾਲਿਆਂ ਤੇ ਹੋਣੀ ਚਾਹੀਦੀ ਕਹਿੰਦਾ ਕਿੰਨਾ ਨਕਸਾ ਗਰੀਬ ਪਰਵਾਹ ਰਿਆ ਇਸ ਵੇਲੇ ਮੇਰਾ ਖਿਆਲ ਆਂਦਾ ਵੀ ਇਹ ਲੋਕ ਸਾਰੇ ਜਣੇ ਆਪਣੀ ਕਲੈਕਸ਼ਨ ਕਰਕੇ ਉਹਨਾਂ ਦਾ ਲਾਜ ਵਗੈਰਾ ਜਿਹੜਾ ਕੋਈ ਕਾਨੂੰਨ ਦੀ ਕੋਸ਼ਿਸ਼ ਕਰ ਰਹੀ ਹੈ ਤੇ ਇਸ ਸਮਰੱਥ ਵੀ ਨਹੀਂ ਹੈਗੇ ਬਸ ਇਹ ਗਰੀਬੀ ਕਰਕੇ ਹੀ ਤਗੜਾ ਬੰਦਾ ਜਿਹੜਾ ਉਹ 10000 ਦੇ 20 ਦੇ ਮਟਾਕੇ ਲੈ ਆਉਂਦਾ ਜਿਹੜਾ ਗਰੀਬ ਹੋਊ ਕੋ ਸੌਖਾ ਰਾ ਲਾਉਂਦਾ ਇਹਨਾਂ ਨੇ ਸਸਤਾ ਦੇ ਸੌਖਾ ਰਾ ਲੰਮੇ ਲੰਮੇ ਆਪਣਾ ਨੁਸਾਨ ਕਰਾਇਆ ਸਰ ਜਦੋਂ ਪਲਾਸਟਿਕ ਟੀਮੀ ਦੀ ਆਵਾਜ਼ ਲੱਗੀ ਜਦੋਂ ਪਿੰਡ ਦੇ ਵਿੱਚ ਕੋਈ ਸੁਣੀ ਹੋਈ ਆ ਅਖਰ ਪਿੰਡ ਵਾਸੀ ਜਨਾਂ ਦਾ ਰਹੇ ਨੇ ਐਕਚੁਅਲੀ ਮੈਂ ਰਾਤੀ ਖਿਆਰਾ ਪਰ ਜਿਹੜੇ ਆਣ ਗਵਾਂਡ ਨੇ ਦੱਸਿਆ ਆ ਕਿ ਤੁਸੀਂ ਬਲਾਸਟ ਲਾਓ ਕਿ ਬਲਾਸਟ ਉੱਥੇ ਬਾਹਰ ਹੋਇਆ ਤੇ ਤੁਸੀਂ ਧਿਆਨ ਮਾਰੋ ਤੇ ਸ਼ੀਸ਼ੇ ਆ ਵੇਖੋ ਟੁੱਟੇ ਪਏ ਆ ਇਹਦਾ ਮਤਲਬ ਹੈ ਕਿ ਬਹੁਤ ਜ਼ਿਆਦਾ ਤਾਂ ਹੀ ਅਗਲੇ ਹੱਥ ਦੋਵੇਂ ਉੱਡ ਗਏ ਆ ਤੇ ਫਿਰ ਬਹੁਤ ਜ਼ਿਆਦਾ ਬਲਾਸਟ ਆ ਪਰ ਫਿਰ ਵੀ ਆਮ ਲੋਕਾਂ ਤਾਂ ਕਿ ਇਹ ਗੱਲ ਜਿਹੜੀ ਹੋ ਸਕਦਾ ਵੀ ਇੰਨੀ ਸੀਰੀਅਸਲੀ ਨਾ ਲਈਏ ਕਿਉਂਕਿ ਦੀਵਾਲੀ ਸੀ ਹੋਰ ਵੀ ਪਟਾਕੇ ਚਾਲਦੇ ਸੀ ਪਰ ਆਣਗਵਾਂਡ ਜਿਹੜੇ ਡੇਰੇ ਵਾਲੇ ਉਹਨਾਂ ਨੇ ਤੇ ਨੋਟ ਕੀਤਾ ਫਿਰ ਬਹੁਤ ਜ਼ਿਆਦਾ ਵੱਡਾ ਮੌਕੇ ਤੇ ਅੰਸ਼ਾਨ ਤੋਂ ਮੰਗ ਕਰਦੇ ਆ ਕਿ ਵੀ ਜਿਹੜੇ ਜੀ ਹਸਪਤਾਲ ਦਾਖਲ ਨੇ ਉਹਨਾਂ ਦਾ ਫ੍ਰੀ ਇਲਾਜ ਕੀਤਾ ਜਾਵੇ ਕਿ ਸਭ ਤੋਂ ਪਹਿਲਾਂ ਉਹਨਾਂ ਦੀ ਜਾਨ ਬਚਾਈ ਜਾਵੇ ਤੇ ਫਿਰ ਜਿਹੜੇ ਵੇਚਣ ਵਾਲੇ ਇਹਨਾਂ ਤੇ ਕਾਰਵਾਈ ਹੋਈ ਤੇ ਅੱਗੇ ਤੋਂ ਵੀ ਹੁਣ ਲੋੜੀ ਆਉਣੀ ਆ ਚਾਈਨਾ ਡੋਰੇ ਉਹਦੇ ਨਾਲ ਬੜੇ ਹਾਸੇ ਹੋਣੇ ਆ ਉੱਤੇ ਵੀ ਨਕੇਲ ਪਾਈ ਜਾਏ ਇਹ ਵੇਚਣ ਵਾਲਿਆਂ ਤੇ ਪਾਈ ਜਾਏ ਜਿਹੜੇ ਵੇਚਦੇ ਆ ਜੇ ਕਿਸੇ ਨੂੰ ਇਸੇ ਦੀ ਲੋੜ ਆ ਉਹਨਾਂ ਤੇ ਉਹਨਾਂ ਦਾ ਕੋਈ ਲਾਇਸੈਂਸ ਹੋਵੇ ਉਹਨਾਂ ਨੂੰ ਪ੍ਰੋਪਰ ਮਤਲਬ ਕੰਟੇਬਲ ਜਿਹੜਾ ਕਿ ਨਹੀਂ ਬਣਾਇਆ ਜਾਣਾ ਚਾਹੀਦਾ ਆ ਤੇ ਲਾਪਰਤੀ ਵੀ ਜੇ ਕੋਈ ਗਲਤ ਕੰਮ ਇਦਾਂ ਕਰਦਾ ਸੋ ਉਹ ਜਵਾਬਦੇ ਹੋਣਾ ਚਾਹੀਦਾ ਸਰ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਾ ਹੈ ਉਹਨਾਂ ਨੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਇਹ ਜਿਹੜਾ ਸਾਰਾ ਇਨਵੈਸਟੀਗੇਸ਼ਨ ਦਾ ਹੀ 파ਟ ਆ ਉਹਨਾਂ ਇਨਵੈਸਟੀਗੇਸ਼ਨ ਕਰਨਗੇ ਉਹਦੇ ਤੋਂ ਬਾਅਦ ਫੋਰੈਂਸਿਕ ਇਹਨਾਂ ਦੀ ਟੀਮ ਵੀ ਜਿਹੜੀ ਇੱਥੇ ਉਹਨਾਂ ਨੇ ਬੁਲਾਈ ਆ ਉਹ ਹੁਣ ਵੇਖਣਗੇ ਵੀ ਮਤਲਬ ਇਹ ਜੋ ਇਹਦੇ పార్ਟ ਆਫ ਹੈ ਇਨਵੈਸਟੀਗੇਸ਼ਨ ਹੈ ਜਦੋਂ ਕੰਪਲੀਟ ਹੋਏਗੀ ਉਹ ਤੋਂ ਬਾਅਦ ਪਤਾ ਲੱਗੂਗਾ ਕਿ ਇਹਨਾਂ ਕੀ ਰਿਡੈਂਟ ਨੇ ਸਰ ਜਦੋਂ ਹਾਸਾ ਵਾਪਰਿਆ ਕੁਝ ਬੱਚੇ ਦੇ ਪਾਰਟਸ ਵਗੈਰਾ ਵੀ ਖਿਲਰੇ ਆ ਜਿਹੜੇ ਅਸੀਂ ਹੁਣੇ ਦੇਖ ਰਹੇ ਸੀ ਇਕੱਠੇ ਕਿਤੇ ਹੋਏ ਨੇ ਹਾਂਜੀ ਉਹ ਫਿਰ ਇਹ ਦੋ ਬੱਚਿਆਂ ਦੇ ਦੇ ਹੱਥ ਹੀ ਬਿਲਕੁਲ ਲੱਗੇ ਨਾ ਨਾਲੋਂ ਦੋਵੇਂ ਦੋਵੇਂ ਹੱਥ ਲੱਗੇ ਆ ਉਹ ਉਹਨਾਂ ਦੀ ਉਂਗਲਾਂ-ਉਂਗਲਾਂ ਚੀਥੜੇ-ਚਾਥੜੇ ਉੱਡਣੇ ਸੀਗੇ ਇਹ ਕਰਕੇ ਜਿਸ ਤਰੀਕੇ ਨਾਲ ਮਤਲਬ ਇਹਨਾਂ ਦਾ ਡੈਮੇਜ ਹੋਇਆ ਜਿੰਨੀ ਸਟਾਂ ਇਹ ਛੇਤੀ ਨਾਲ ਮਤਲਬ ਕਯੂਰ ਹੋਣਾਂੀਆਂ ਨਹੀਂ ਗਈਆਂ ਇਹ ਬਹੁਤ ਲੰਮਾ ਸਮਾਂ ਲਾ ਚਲੇਗਾ ਹਾਂਜੀ ਇੱਕ ਦੇਖਾਂ ਵਿੱਚ ਚਲੀ ਨਹੀਂ ਆ ਉਹ ਇਹਨਾਂ ਦਾ ਜਵਾਈ ਸੀ ਉਹ ਵੀ ਇੱਥੇ ਆਏ ਇਕੱਠੇ ਹੋਏ ਬਹੁਤ ਬਹੁਤ ਅਸਹਿ ਅਕਹਿ ਮਤਲਬ ਜਿਹੜੀ ਇਹ ਇਨਸੀਡੈਂਟ ਹੋਈ ਆ ਇਹ ਸਾਰਾ ਪਿੰਡ ਇਹਦੇ ਵਿੱਚ ਬਹੁਤ ਮਤਲਬ ਨਰਾਸ਼ ਆ ਇਹਦੇ ਵਿੱਚ ਬਹੁਤ ਦੁੱਖ ਮਹਿਸੂਸ ਕਰ ਰਹੇ ਨੇ ਕੀਤਾ ਇਹ ਨੀ ਬਨਾਨ ਸਿੰਘ son of ਦੀਪ ਸਿੰਘ ਵਾਸੀ ਪਿੰਡ ਤੇ ਧਰਮਾਬਾਦ ਤੇ ਸਤਨਾਮ ਸਿੰਘ son of ਬੀਤ ਸਿੰਘ ਦੋਵੇਂ ਤੇ ਭਰਾ ਨੇ ਇਹਨਾਂ ਦੇ ਅਲੱਗ-ਅਲੱਗ ਘਰਨੇ ਆਪੋ ਚ ਇਹਨਾਂ ਦੇ ਬੱਚੇ ਪਟਾਕੇ ਚਲਾ ਰਹੇ ਕਿ ਦਵਾਤੀ ਇਹਨਾਂ ਨੇ ਸਾਰੇ ਜਿਹੜੀ ਉਹ ਤੇ ਪਾਈਪ ਵਗੈਰਾ ਹੁੰਦੀਆਂ ਨਾ ਉਹਦੇ ਵਿੱਚ ਪਾ ਕੇ ਤੇ ਪਟਾਕੇ ਤੇ ਸਸਤੇ ਜਿਹੜੇ ਆ ਉਹ ਲਿਆ ਕੇ ਤੇ ਚਲਾ ਰਹੇ ਹੈਗੇ ਉਹ ਸਾਰੇ ਆਪ ਹੀ ਤਿਆਰ ਕਰ ਰਹੇ ਹੈ ਸਰ ਕਿੰਨੇ ਲੋਕ ਜ਼ਖਮੀ ਹੋ ਜਾਣਗੇ ਇਹ ਸਾਰੇ ਪੰਜ ਜੈਂਟਸ ਨੇ ਦੋ ਤੇ ਲੇਡੀਜ਼ ਨੇ ਕੀ ਹਾਲਾਤ ਨੇ ਉਹਨਾਂ ਦੇ ਲਾ ਸਰ ਦੋ ਦੀ ਕੰਡੀਸ਼ਨ ਜਿਹੜੀ ਤੇ ਕ੍ਰਿਟੀਕਲ ਆ ਬਾਕੀ ਕੁਝ ਠੀਕ ਵੇ ਇਹ ਤਾਂ ਗੰਧਕ ਪ੍ਰਾਸਤ ਆਪਣਾ ਦੱਸੀ ਜਾ ਰਹੀ ਸਰ ਇਹ ਕਹਿ ਰਹੇ ਨੇ ਅਜੇ ਮੈਂ ਐਫਐਸਐਲ ਦੀ ਟੀਮ ਲਾਈ ਆ ਉਹ ਤੇ ਦੇਖੇਗੀ ਆਗੇ ਕੀ ਹੋ ਸਕਦਾ ਹੈ ਇਹ ਸਰ ਲੱਗਦਾ ਨਹੀਂ ਵੀ ਜਿਹੜੇ ਖੋਲੇ ਆ ਜਿਹੜੀ ਵਿਖ ਰਹੀ ਐ ਤੇ ਕੋਈ ਨਾ ਕੋਈ ਰੋਕ ਲੱਗੀ ਲੱਗੀ ਨਹੀਂ ਬਿਲਕੁਲ ਬਿਲਕੁਲ ਇਹ ਇਸ ਬੰਦੀ ਤੇ ਜਦੋਂ ਹਾਨੂੰ ਕੋਈ ਸੂਚਨਾ ਮਿਲੇ ਉਦੋਂ ਹੀ ਤਾਪਦ ਤੇ ਕਾਨੂੰਨੀ ਕਾਰਵਾਈ ਕਰਾਂਗੇ ਹੁਣ ਤੱਕ ਸਰ ਕੋਈ ਜਾਂਚ ਸਾਹਮਣੇ ਆਇਆ ਕੋਈ ਨਹੀਂ ਸਰ ਅਜੇ ਜੀ ਕੋਈ ਜੀ ਪਤਾ ਲੱਗਾ ਪਰ ਇਨਆ ਜਿਹੜੇ ਆਸ-ਪਾਸ ਵਾਲੇ ਆ ਇਹਨਾਂ ਤੋਂ ਹੀ ਪਤਾ ਲੱਗਾ ਵੀ ਆਪ ਹੀ ਯਾਰ ਕਰ ਰਹੇ ਨੇ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਅਗਲੀ ਜੀ ਜਿਹੜੇ ਸਰ ਪਟਾਸ਼ ਵਗੈਰਾ ਤੇ ਵੇਚਦੇ ਆ ਜੀ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ ਤੇ ਇਹਨਾਂ ਦਾ ਵੀ ਦੇਖਦੇ ਆ ਪਹਿਲਾਂ ਸਭ ਤੋਂ ਪਹਿਲਾਂ ਸਾਡੀ ਤੇ ਪ੍ਰੋਟੀ ਆ ਵੀ ਉਹਨਾਂ ਦੀ ਜਾਨ ਬਚਾਈ ਜਾਵੇ ਸਰ ਕੋ ਫੋਰੈਂਸਿਕ ਟੀਮ ਵੀ ਆ ਰਹੀ ਹੈ ਮੋਕਰੀਆਂ ਐਫਐਐਸਐਲ ਦੀ ਟੀਮ ਆ ਰਹੀ ਹੈ ਜੀ